ਪੰਚਾਇਤ ਚੋਣਾਂ ਕਾਹਦੀਆਂ ਨੇ? ਇਹ ਲੁੱਟ ਮੱਚੀ ਆ। ਆਪਾਂ ਕੁਲਬੀਰ ਜੀਰੇ ਦੀ ਗੱਲ ਕਰ ਲਈਏ, ਸੱਤ ਸੌ ਸਾਢੇ ਸੱਤ ਸੌ ਬੰਦੇ ਤੇ ਅਣਪਛਾਤਿਆਂ ਦੇ ਪਰਚਾ ਕਰ ਦਿੱਤਾ। ਟਰਾਲੀ ਆ ਰਹੀ ਆ, ਤੁਸੀਂ ਸਾਰਿਆਂ ਵੇਖਿਆ ਨਾ ਕਿ ਟਰਾਲੀ ਦੇ ਵਿੱਚ ਪੱਥਰ ਮਾਰਦਾ ਬੰਦਾ ਤੁਰਿਆ ਆ ਰਿਹਾ, ਤੇ ਯਾਰ ਉਹ ਵੀ ਅਣਪਛਾਤੀ ਹੋ ਗਈ। ਨੰਬਰ ਵਿੱਚ ਆ ਰਿਹਾ ਟਰੈਕਟਰ, ਸਾਨੂੰ ਦਿਸ ਰਿਹਾ ਕਿ ਨੰਬਰ ਟਰੈਕਟਰ ਦਾ ਵਿੱਚ ਆ ਰਿਹਾ, ਬੰਦੇ ਦਿਸ ਰਹੇ ਨੇ, ਉਹ ਅਣਪਛਾਤੇ ਕਿੱਥੋਂ ਰਹਿ ਗਏ?
ਉਹ ਕਹਿ ਰਹੇ ਆ ਵੀ ਇਹਨਾਂ ਦੇ ਬੰਦਿਆਂ ਕੋਲ ਹਥਿਆਰ ਵੀ ਸੀਗੇ, ਬੇਸਬਾਲ ਬੈਟ ਵੀ ਸੀ। ਕੁਲਬੀਰ ਜੀਰੇ ਦੇ ਨਾਲ ਇੱਕ ਵਿਅਕਤੀ ਤੁਰ ਰਿਹਾ ਹੁੰਦਾ, ਉਹਦੇ ਹੱਥ 'ਚ ਬੇਸਬਾਲ ਜਿਹੜਾ ਬੈਟ ਆ ਉਹ ਵੀ।
ਉਹਨੂੰ ਫੜ ਲੈਣ, ਕਿੰਨੇ ਰੋਕਿਆ ਉਹਨੂੰ ਨਾ ਫੜਨ ਲਈ? ਉਹਨੂੰ ਕਿਉਂ ਫਿਰ ਅਣਪਛਾਤਾ ਲਿਖਿਆ? ਇਹਦਾ ਮਤਲਬ ਇਹ ਇੱਥੋਂ ਦੀ ਜੀਰੇ ਦੀ ਜਿਹੜਾ ਫਿਰੋਜ਼ਪੁਰ ਦੀ ਪੁਲਿਸ ਇਨਇਫੈਕਟਿਵ ਹੈ ਨਾ, ਕਿ ਸੀਸੀਟੀਵੀ 'ਚ ਬੇਸਬਾਲ ਜੀਵ ਕਿਉਂ ਨਹੀਂ ਇਹਨਾਂ ਨੇ ਰੋਕਿਆ? ਪੰਜਾਬ ਪੁਲਿਸ ਨੇ ਕੀ ਕਰਨਾ ਚਾਹੁੰਦੇ ਸੀ? ਖੂਨ ਖਰਾਬਾ ਕਰਾਉਣਾ ਚਾਹੁੰਦੇ ਸੀ ਕਿ ਕਸੂਰ ਕਿਹਦਾ? ਇਮੀਡੀਏਟਲੀ ਇੱਥੋਂ ਦੇ ਡੀਆਈਜੀ ਨੂੰ ਚਾਰਜ ਸ਼ੀਟ ਕਰਨਾ ਚਾਹੀਦਾ ਔਰ ਇੱਥੋਂ ਦੇ ਐਸਐਸਪੀ ਨੂੰ ਇਮੀਡੀਏਟਲੀ ਟ੍ਰਾਂਸਫਰ ਕਰਨੀ ਚਾਹੀਦੀ ਹੈ, ਇੱਥੋਂ ਦੇ ਡੀਐਸਪੀ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਚਾਹੀਦਾ। ਕਿ ਸਾਡੇ ਐਕਸ ਐਮਐਲਏ ਨੂੰ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਸੱਟਾਂ ਲੱਗ ਜਾਣ ਤੇ ਉਹ ਉਹ ਇਹ ਜੇ ਕਹਿਣ ਕਿ ਜੀ ਇਹਨਾਂ ਕੋਲ ਬੇਸਬਾਲ ਤੇ ਫੜਨ, ਫਿਰ ਕੁਲਬੀਰ ਜੀਰੇ ਤੇ ਪਰਚਾ ਬਣਾ ਕੇ ਇਹਨੂੰ ਦੇ ਦੇਣਾ ਅੰਦਰ ਕਿ ਇਹਦੇ ਨਾਲ ਜਿਹੜਾ ਤੁਰਿਆ ਜਾ ਰਿਹਾ ਸੀ ਉਹਦੇ ਕੋਲ ਬੇਸਬਾਲ ਸੀ। ਇਸ ਸਰਕਾਰ ਦੇ ਵਿੱਚ ਸਰਬਸੰਮਤੀ ਦੀ ਬਜਾਏ ਦੋ ਦੋ ਕਰੋੜ ਰੁਪਈਏ ਦੀ ਬੋਲੀਆਂ ਲੱਗ ਜਾਣ ਸਰਕਾਰ ਪੰਚਾਇਤਾਂ ਦੀਆਂ। ਇਹ ਤੁਸੀਂ ਸਮਝਦੇ ਹੋ ਕਿ ਇਹਦਾ ਮਤਲਬ ਗਰੀਬ ਆਦਮੀ ਪੰਚਾਇਤ ਦਾ sarpanch ਕਦੀ ਨਹੀਂ ਬਣੇਗਾ? ਜਿਹੜਾ ਕੋਈ ਦੋ ਕਰੋੜ ਦੀ ਲਾ ਦੂ, ਕੋਈ ਜਾਂ ਪੰਜਾਹ ਲੱਖ ਦੀ ਲਾ ਦੂ ਤੇ ਜਾਂ ਪੈਂਤੀ ਲੱਖ ਦੀ ਲਾ ਦੇਗਾ, ਫਿਰ ਤਾਂ ਫਿਰ ਤਾਂ ਡੈਮੋਕ੍ਰੇਸੀ ਖਤਮ ਹੋ ਗਈ, ਪੰਚਾਇਤੀ ਰਾਜ ਢਾਂਚਾ ਹੀ ਡਿੱਗ ਪਿਆ। ਤੇ ਮੁੱਖ ਮੰਤਰੀ ਨੇ ਅਜੇ ਤੱਕ ਐਕਸ਼ਨ ਕੋਈ ਨਹੀਂ ਕੀਤਾ ਕਿ ਜਿਹੜੇ ਲੋਕ ਪੰਜ ਲੱਖ ਲੈਣ ਦੀ ਬਜਾਏ ਉਹ ਪੈਂਤੀ ਪੈਂਤੀ ਲੱਖ ਸਰਕਾਰ ਤੋਂ ਵੱਧ ਦੋ ਦੋ ਕਰੋੜ ਦੀ ਬੋਲੀ ਲਾਉਣ ਲੱਗ ਪਿਆ। ਇਨਕਮ ਟੈਕਸ ਨੂੰ ਨਹੀਂ ਆਉਣਾ ਚਾਹੀਦਾ, ਈਡੀ ਨੂੰ ਨਹੀਂ ਆਉਣਾ ਚਾਹੀਦਾ, ਵਿਜੀਲੈਂਸ ਨੂੰ ਨਹੀਂ ਆਉਣਾ ਚਾਹੀਦਾ ਕਿ ਤੁਸੀਂ ਇਹ ਪੈਸੇ ਕਿੱਥੋਂ ਲੈ ਕੇ ਆਏ ਹੋ।
ਤਾਂ ਜੀਰੇ ਦੇ ਵਿੱਚ ਜੋ ਕੱਲ ਹੋਇਆ ਉਹ ਸਾਰਿਆਂ ਨੇ ਦੇਖਿਆ। ਜ਼ਰੂਰ ਇੱਕ ਦੂਜੇ ਤੇ ਇਲਜ਼ਾਮ ਲੱਗ ਰਹੇ ਨੇ, ਉਹ ਤਸਵੀਰਾਂ ਵੀ ਤੁਸੀਂ ਦੇਖ ਲਈਆਂ ਹੋਣਗੀਆਂ, ਲਾਈਵ ਫੁਟੇਜ ਵੀ ਤੁਸੀਂ ਦੇਖ ਲਈ ਹੋਵੇਗੀ। ਤਾਂ ਮੇਰੇ ਨਾਲ ਇਸ ਸਮੇਂ congress ਤੋਂ ਸੀਨੀਅਰ ਲੀਡਰ sukhjinder singh randhawa ਮੌਜੂਦ ਹੈ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਹੋ ਕੀ ਰਿਹਾ, ਕਿਉਂਕਿ ਇਲਜ਼ਾਮ ਤਾਂ ਲੱਗ ਰਿਹਾ ਪਰ ਅਸਲ ਦੇ ਵਿੱਚ ਰਿਐਲਿਟੀ ਕੀ ਹੈ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਮਿਹਰਬਾਨੀ, thank you ਜੀ।
ਤੇ ਮੈਂ ਪੁੱਛਣ ਤਾਂ ਆਇਆ ਵੀ ਅਸਲ ਦੇ ਵਿੱਚ ਰਿਐਲਿਟੀ ਕੀ ਹੈ, ਕਿਉਂਕਿ ਉੱਧਰਲੀ ਸਾਈਡ ਵੀ ਕਹਿੰਦੇ ਆ ਵੀ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਸਾਨੂੰ ਕਾਲਸ ਆ ਰਹੇ ਆ। ਇੱਧਰੋਂ ਜੇ ਕੁਲਬੀਰ zira ਦੀ ਗੱਲ ਕਰਦੇ ਆ, ਉਹ ਵੀ ਕਹਿੰਦੇ ਆ ਵੀ ਸਾਨੂੰ ਕਾਲਸ ਆ ਰਹੀਆਂ, ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਨਹੀਂ ਵੇਖੋ, ਕੁਲਬੀਰ ਜੀਰੇ ਨੂੰ ਕਾਲਜ ਧਮਕੀਆਂ ਦਿੱਤਾ ਨਹੀਂ ਮੈਨੂੰ ਪਤਾ, ਪਰ ਤੁਸੀਂ ਵੇਖਿਆ ਕਿ ਸੱਟ ਵੀ ਲੱਗੀ ਆ, ਪੱਥਰ ਵੀ ਵੱਜਿਆ ਜਾਂ ਜੋ ਵੀ ਹੈਗਾ ਸੀਸੀਟੀਵੀ ਕੈਮਰੇ 'ਚ ਨੇ। ਤੇ ਜਿਹੜੀਆਂ ਕਾਲਜ ਆ ਰਹੀਆਂ, ਧਮਕੀਆਂ ਆ ਰਹੀਆਂ, ਉਹਨਾਂ ਦੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਐਕਸ਼ਨ ਕਰਕੇ ਫੜ ਕੇ ਅੰਦਰ ਦੇਣ।
ਜੇ ਜੇ ਸਰਕਾਰ 'ਚ ਵੀ ਇਹ ਇਹੋ ਜਿਹੀ ਵਿਖਾਈ ਜਾਣੀ ਕਿ ਸਾਨੂੰ ਕਾਲ ਆ ਰਹੀਆਂ, ਸਾਨੂੰ ਧਮਕੀਆਂ ਆ ਰਹੀਆਂ, ਤੇ ਫਿਰ ਤੇ ਮੈਂ ਕਹਿੰਦਾ ਬੜੀ ਨਲਾਇਕੀ ਹੈ ਸਰਕਾਰ ਦੀ। ਮੰਨਦੇ ਹੋ ਕਿ ਨਹੀਂ? ਸਰਕਾਰ ਦੇ ਵਿੱਚ ਸਰਕਾਰ ਤੇ ਮਿੰਟੋ ਮਿੰਟ ਚੋਰ ਕੱਟ ਲੈਂਦੀ ਆ, ਤੇ ਜੇ ਸਰਕਾਰ ਦੇ ਵਿੱਚ ਵੀ ਉਹ ਕਹੀ ਜਾਂਦੇ ਨੇ ਕਿ ਸਾਨੂੰ ਧਮਕੀਆਂ ਆ ਰਹੀਆਂ ਨੇ, ਇਹਦਾ ਮਤਲਬ ਬੜੀ ਨਲਾਇਕੀ ਹੈ ਸਰਕਾਰ ਦੀ।
ਕਿੱਦਾਂ ਦੇਖਦੇ ਹੋ? ਕਿਉਂਕਿ ਪੰਚਾਇਤੀ ਚੋਣਾਂ ਕਿਹਾ ਗਿਆ ਸੀ ਵੀ ਐਤਕੀ ਪੰਚਾਇਤੀ ਚੋਣਾਂ ਵਿੱਚ ਲੜਾਈਆਂ ਨਹੀਂ ਹੋਣਗੀਆਂ, ਐਤਕੀ ਪੰਚਾਇਤੀ ਚੋਣਾਂ ਵਿੱਚ ਸਰਬਸੰਮਤੀ ਨਾਲ sarpanch ਵੀ ਚੁਣੇ ਜਾਣਗੇ, ਵੀ ਹੁਣ ਲੜਾਈਆਂ ਨਹੀਂ ਹੋਣਗੀਆਂ, ਇਹ ਗੱਲਾਂ ਕਹੀਆਂ ਜਾ ਰਹੀਆਂ।
ਪਹਿਲੀ ਗੱਲ ਤੇ ਬੜੀ ਬਦਕਿਸਮਤੀ ਗੱਲ ਹੈ ਕਿ ਇਸ ਸਰਕਾਰ ਦੇ ਵਿੱਚ ਸਰਬਸੰਮਤੀ ਦੀ ਬਜਾਏ ਦੋ ਦੋ ਕਰੋੜ ਰੁਪਈਏ ਦੀ ਬੋਲੀਆਂ ਲੱਗ ਜਾਣ ਸਰਕਾਰ ਪੰਚਾਇਤਾਂ ਦੀਆਂ। ਇਹ ਤੁਸੀਂ ਸਮਝਦੇ ਹੋ ਕਿ ਇਹਦਾ ਮਤਲਬ ਗਰੀਬ ਆਦਮੀ ਪੰਚਾਇਤ ਦਾ sarpanch ਕਦੀ ਨਹੀਂ ਬਣੇਗਾ? ਜਿਹੜਾ ਕੋਈ ਦੋ ਕਰੋੜ ਦੀ ਲਾ ਦੂ, ਦੂਜਾ ਪੰਜਾਹ ਲੱਖ ਦੀ ਲਾ ਦੂ, ਤੀਜਾ ਪੈਂਤੀ ਲੱਖ ਦੀ ਲਾ ਦੇਗਾ, ਫਿਰ ਤਾਂ ਫਿਰ ਤੇ ਡੈਮੋਕ੍ਰੇਸੀ ਖਤਮ ਹੋ ਗਈ, ਪੰਚਾਇਤੀ ਰਾਜ ਢਾਂਚਾ ਹੀ ਡਿੱਗ ਪਿਆ। ਤੇ ਮੁੱਖ ਮੰਤਰੀ ਨੇ ਅਜੇ ਤੱਕ ਐਕਸ਼ਨ ਹੀ ਕੋਈ ਨਹੀਂ ਕੀਤਾ ਕਿ ਜਿਹੜੇ ਲੋਕ ਪੰਜ ਲੱਖ ਲੈਣ ਦੀ ਬਜਾਏ ਉਹ ਪੈਂਤੀ ਪੈਂਤੀ ਲੱਖ ਸਰਕਾਰ ਤੋਂ ਵੱਧ ਦੋ ਦੋ ਕਰੋੜ ਦੀ ਬੋਲੀ ਲਾਉਣ ਲੱਗ ਪਿਆ। ਇਨਕਮ ਟੈਕਸ ਨੂੰ ਨਹੀਂ ਆਉਣਾ ਚਾਹੀਦਾ, ਈ ਡੀ ਨੂੰ ਨਹੀਂ ਆਉਣਾ ਚਾਹੀਦਾ, ਵਿਜੀਲੈਂਸ ਨੂੰ ਨਹੀਂ ਆਉਣਾ ਚਾਹੀਦਾ ਕਿ ਤੁਸੀਂ ਇਹ ਪੈਸੇ ਕਿੱਥੋਂ ਲੈ ਕੇ ਆਏ ਹੋ, ਕਿੱਥੋਂ ਕਿੱਥੋਂ ਇੰਨੇ ਪੈਸੇ ਇਕੱਠੇ ਕੀਤੇ ਨੇ। ਤੇ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਤੱਕ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਆ। ਤੇ ਪੰਚਾਇਤ ਚੋਣਾਂ ਕਾਹਦੀਆਂ ਨੇ? ਇਹ ਲੁੱਟ ਮੱਚੀ ਆ। ਤਾਂ ਆਪਾਂ ਕੁਲਬੀਰ ਜੀਰੇ ਦੀ ਗੱਲ ਕਰ ਲਈਏ, ਸੱਤ ਸੌ ਸਾਢੇ ਸੱਤ ਸੌ ਬੰਦੇ ਤੇ ਅਣਪਛਾਤਿਆਂ ਦੇ ਪਰਚਾ ਕਰ ਦਿੱਤਾ। ਟਰਾਲੀ ਆ ਰਹੀ ਆ, ਤੁਸੀਂ ਸਾਰਿਆਂ ਵੇਖਿਆ ਨਾ ਕਿ ਟਰਾਲੀ ਦੇ ਵਿੱਚ ਪੱਥਰ ਮਾਰਦਾ ਬੰਦਾ ਤੁਰਿਆ ਆ ਰਿਹਾ, ਤੇ ਯਾਰ ਉਹ ਵੀ ਅਣਪਛਾਤੀ ਹੋ ਗਈ। ਨੰਬਰ ਵਿੱਚ ਆ ਰਿਹਾ ਟਰੈਕਟਰ, ਸਾਨੂੰ ਦਿਸ ਰਿਹਾ ਕਿ ਨੰਬਰ ਟਰੈਕਟਰ ਦਾ ਵਿੱਚ ਆ ਰਿਹਾ, ਤੇ ਉਹ ਉਹ ਬੰਦੇ ਦਿਸ ਰਹੇ ਨੇ, ਉਹ ਅਣਪਛਾਤੇ ਕਿੱਥੋਂ ਰਹਿ ਗਏ ਜੀ? ਇਹਦਾ ਮਤਲਬ ਸਰਕਾਰ ਦੀ, ਪੰਜਾਬ ਪੁਲਿਸ ਦੀ ਮਿਲੀ ਭੁਗਤ ਆ ਔਰ ਇਹ ਆਪੋਜੀਸ਼ਨ ਨੂੰ ਦਬਾਉਣਾ ਚਾਹੁੰਦੇ ਨੇ ਤੇ ਇਹ ਦੱਬੀ ਨਹੀਂ ਜਾਣੀ। ਜਿਹੜੇ ਕਹਿੰਦੇ ਨਾ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਇਹੋ ਨਾਅਰਾ ਲੱਗਦਾ ਹੁੰਦਾ ਸੀ ਨਾ। ਅੱਜ ਪੱਚੀ ਕੀ ਦੋ ਐਮ ਐਲ ਏ ਨਹੀਂ ਰਹਿ ਗਏ, ਉਹ ਵੀ ਪਤਾ ਨਹੀਂ ਕਿੱਦਣ ਚਲੇ ਜਾਣੇ ਨੇ। ਤੇ ਅਕਾਲੀ ਦਲ ਖੇਰੂ ਖੇਰੂ ਹੋ ਗਿਆ। ਇਹ ਤੇ ਤਰਿਆਨਵੇਂ ਸੀਗੇ, ਦੋਵਾਂ ਸਾਲਾਂ 'ਚ ਤੇਤੀ ਰਹਿ ਗਏ ਨੇ, ਤੇ ਜਿੱਦਣ ਸਤਾਈ 'ਚ ਇਲੈਕਸ਼ਨ ਆਣ ਇਹ ਇਹ ਜ਼ੀਰੋ ਰਹਿ ਜਾਣੇ ਆ। ਇਹ ਇਹੋ ਜਿਹਾ ਲੋਕਾਂ ਨੇ ਬਦਲਾਅ ਜਿਹੜਾ ਦਿੱਤਾ ਨਾ, ਇਹ ਲੋਕੀ ਤੇ ਹੁਣ ਤੇ ਹੱਥਾਂ ਨਾਲ ਦਿੱਤੀਆਂ ਨਾ ਗੰਢਾਂ, ਇਹ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਔਰ ਜੋ ਪੰਜਾਬ ਦੇ ਹਾਲਾਤ ਨੇ, ਕਿੱਥੇ ਪੰਜਾਬ ਦਾ ਕਰਜ਼ਾ ਪਹੁੰਚ ਗਿਆ, ਤਨਖਾਹਾਂ ਮਿਲਦੀਆਂ ਨਹੀਂ। ਤੁਸੀਂ ਜਦੋਂ ਆਪਾਂ ਵੇਖਦੇ ਹਾਂ ਕਿ ਇੱਕ ਸਾਲ ਦੇ ਵਿੱਚ ਤਕਰੀਬਨ, ਦੋਹਾਂ ਸਾਲਾਂ 'ਚ ਤਕਰੀਬਨ ਇੱਕ ਲੱਖ ਕਰੋੜ ਦਾ ਕਰਜ਼ਾ ਚੁੱਕ ਲੈਣ, ਤੇ ਅਜੇ ਢਾਈ ਸਾਲ, ਅਜੇ ਹੋਰ ਤਿੰਨ ਸਾਲ ਪਏ ਨੇ, ਇਹ ਤੇ ਪੰਜ ਸਾਢੇ ਪੰਜ ਲੱਖ ਕਰੋੜ ਤੇ ਇਹਦੇ ਪੰਜਾਬ ਨੂੰ ਲੈ ਜਾਣਗੇ। ਕਿਹੜਾ ਕਹਿੰਦੇ ਕਿ ਪੰਜਾਬ ਜਿਹੜਾ ਸੋਨੇ ਦੀ ਚਿੜੀਆ ਬਣਾ ਦਾਂਗੇ, ਪੰਜਾਬ ਦੇ ਵਿੱਚ ਅਸੀਂ ਇੰਨੇ ਕਰੋੜ ਦੀ ਰੇਤਾ ਲੈ ਆਵਾਂਗੇ। ਦੂਜੇ ਦਿਨ ਤੇ ਇਹਦਾ ਓ ਐਸ ਡੀ ਕੱਢ ਦਿੰਦੇ ਆ ਜੀ ਤੁਹਾਡੇ ਵਧਵਾ ਕੇ ਕੌਣ ਆ, ਉਹ ਕੱਲ੍ਹ ਉਹਦੀ ਕੋਠੀ ਜਾਣਦੇ ਆ, ਉੱਥੋਂ ਹੀ ਬਾਹਰੋਂ ਇੰਨੀ ਬੇਇੱਜ਼ਤੀ। ਤੇ ਕਦੀ ਉਹ ਕਹਿੰਦੇ ਹੁੰਦਾ ਵਿਚਾਰੇ ਨਾਲ ਨਹੀਂ ਹੁੰਦੀ ਕਿ ਰੋਟੀ ਵੀ ਨਹੀਂ ਪਾਈਦਾ ਤੇ ਉਹ ਫੇਰ ਪੂਛ ਮਾਰਦਾ ਤੁਰ ਪੈਂਦਾ, ਤੇ ਉਹ ਤੇ ਪੂਛ ਵੀ ਨਹੀਂ ਮਾਰਨ ਦਿੰਦੇ। ਤੇ ਇਹ ਇਹਦਾ ਤੇ ਜਵਾਬ ਦੇ ਦੇਣ, ਇਹ ਜਵਾਬ ਦੇਣ ਕਿ ਜਿਹੜਾ ਉਸ ਵੇਲੇ ਮਿਨਿਸਟਰ ਸੀਗਾ ਸਿੰਗਲਾ, ਉਹਦੀ ਆਡੀਓ ਕਿੱਥੇ ਗਈ ਆ? ਮੁੱਖ ਮੰਤਰੀ ਸਾਹਿਬ, ਕੱਢੋ, ਲੋਕਾਂ ਦੇ ਵਿੱਚ ਲੈ ਕੇ ਆਓ, ਜਿਹੜਾ ਕਹਿੰਦਾ ਕਿ ਮੇਰੇ ਕੋਲ ਆਡੀਓ ਤੇ ਮੈਂ ਵਿਜੀਲੈਂਸ ਨੂੰ ਉਹਨੂੰ ਫਸਾ ਦਿੱਤਾ। ਕਿੱਥੇ ਗਈ ਸਰਾਰੀ ਦੀ ਆਡੀਓ? ਕਿੱਥੇ ਗਈ ਉਹ ਬਠਿੰਡੇ ਵਾਲੇ ਐਮਐਲਏ ਦੀ ਆਡੀਓ? ਇਹ ਤਾਂ ਕਿੱਥੇ ਗਏ ਜਿਹੜੇ ਰੋਜ਼ ਪੰਜਵੇਂ ਦਿਨ ਮੰਤਰੀ ਬਦਲਦਾ? ਕਿੱਥੇ?
ਤੁਸੀਂ ਮਾਨਸੇ ਮਾਨਸੇ ਦੇ ਐਮਐਲਏ ਦੀ ਗੱਲ ਕਰ ਰਹੇ ਹੋ?
ਉਹ ਪਤਾ ਨਹੀਂ ਕਿੱਥੋਂ ਦਾ ਐਮਐਲਏ ਸੀਗਾ, ਮੈਨੂੰ ਬਠਿੰਡਾ ਦੇ ਕਿ ਕਿੱਥੇ ਦਾ ਸੀ, ਬਠਿੰਡੇ ਦਾ, ਮਾਨਸੇ ਵਾਲਾ ਤੇ ਸਿੰਗਲਾ ਸੀ ਨਾ। ਤੇ ਉੱਥੋਂ ਦੱਸਣ ਇਹ ਕਿ ਜਿਹੜੇ ਪੰਜਵੇਂ ਦਿਨ ਐਮਐਲਏ, ਕਦੀ ਯਾਰ ਅੱਜ ਤੱਕ ਇਹ ਵੇਖਿਆ ਕਿ ਪੰਜ ਵਾਰੀ ਮਿਨਿਸਟਰੀ ਬਦਲੀ ਜਾਏ? ਤੇ ਕਦੀ ਇਹ ਵੀ ਹਿਸਟਰੀ 'ਚ ਪੁਰਾਣੀਆਂ ਕੱਢ ਕੇ ਵੇਖ ਲਿਓ, ਕਦੀ ਪੰਜਾਂ ਸਾਲਾਂ 'ਚ ਇੰਨੀਆਂ ਬਦਲੀਆਂ ਨਹੀਂ ਹੋਈਆਂ ਜਿੰਨੀਆਂ ਇਹ ਇੱਕ ਇੱਕ ਸਾਲ 'ਚ ਢਾਈ ਢਾਈ ਤਿੰਨ ਤਿੰਨ ਸੌ ਬਦਲੀ ਕਰਦੇ ਨੇ। ਤੇ ਨਾ ਨਾ ਹੀ ਲਈ ਪੰਦਰਾਂ ਬੰਦਿਆਂ ਦੀ ਤੇ ਉਹਨਾਂ ਨੇ ਤਿੰਨਾਂ ਦਿਨਾਂ 'ਚ ਬਦਲੀ ਕਰ ਦਿੱਤੀ।
ਪਰ ਮੈਂ ਮੁੱਦੇ ਤੇ ਆਨਾ, ਮੈਂ ਗੱਲ ਕਰਦਾ ਕੁਲਬੀਰ ਜੀਰੇ ਦਾ ਜਿਹੜਾ ਲਾਈਵ ਹੁੰਦਾ, ਉਹਦੇ 'ਚ ਵੀਡੀਓਜ਼ ਕੱਟ ਕੱਟ ਕੇ ਦਿਖਾ ਰਹੇ ਆ। ਉਹ ਕਹਿ ਰਹੇ ਆ ਵੀ ਇਹਨਾਂ ਦੇ ਬੰਦਿਆਂ ਕੋਲ ਹਥਿਆਰ ਵੀ ਸੀਗੇ, ਬੇਸਬਾਲ ਬੈਟ ਵੀ ਸੀ। ਕੁਲਬੀਰ ਜੀਰੇ ਦੇ ਨਾਲ ਇੱਕ ਵਿਅਕਤੀ ਤੁਰ ਰਿਹਾ ਹੁੰਦਾ, ਉਹਦੇ ਹੱਥ 'ਚ ਬੇਸਬਾਲ ਜਿਹੜਾ ਬੈਟ ਆ ਉਹ ਵੀ।
ਤੇ ਉਹਨੂੰ ਫੜ ਲੈਣਾ, ਕਿੰਨੇ ਰੋਕਿਆ ਉਹਨੂੰ ਨਾ ਫੜਨ ਲਈ? ਉਹਨੂੰ ਕਿਉਂ ਫਿਰ ਅਣਪਛਾਤਾ ਲਿਖਿਆ? ਇਹਦਾ ਮਤਲਬ ਇਹ ਇੱਥੋਂ ਦੀ ਜੀਰੇ ਦੀ ਜਿਹੜਾ ਫਿਰੋਜ਼ਪੁਰ ਦੀ ਪੁਲਿਸ ਇਨਇਫੈਕਟਿਵ ਹੈ ਨਾ। ਕਿੱਥੇ ਗਿਆ ਡੀਆਈਜੀ? ਦੋ ਪਹਿਲਾਂ ਡੀਆਈਜੀ ਨੇ ਇਹਦੇ ਤੇ ਐਫ ਆਈ ਆਰ ਕੀਤੀ, ਤੀਜੀ ਹੋਰ ਕਰੇਗਾ। ਇਹਦਾ ਮਤਲਬ ਇਨਇਫੈਕਟਿਵ ਹੈ ਨਾ। ਮੈਂ ਤੇ ਨਹੀਂ, ਤੁਸੀਂ ਆਪੇ ਕਹੀ ਜਾ ਰਹੇ ਹੋ ਕਿ ਉਹ ਕਹਿ ਰਹੇ ਨੇ ਕਿ ਸੀਸੀਟੀਵੀ 'ਚ ਬੇਸਬਾਲ ਜੇ, ਕਿਉਂ ਨਹੀਂ ਇਹਨਾਂ ਨੇ ਰੋਕਿਆ? ਪੰਜਾਬ ਪੁਲਿਸ ਨੇ ਕੀ ਕਰਨਾ ਚਾਹੁੰਦੇ ਸੀ? ਖੂਨ ਖਰਾਬਾ ਕਰਾਉਣਾ ਚਾਹੁੰਦੇ ਸੀ ਕਿ ਇਹ ਕਸੂਰ ਕਿਹਦਾ? ਇਮੀਡੀਏਟਲੀ ਇੱਥੋਂ ਦੇ ਡੀ ਡੀਆਈਜੀ ਨੂੰ ਚਾਰਜ ਸ਼ੀਟ ਕਰਨਾ ਚਾਹੀਦਾ ਔਰ ਇੱਥੋਂ ਦੇ ਐਸਐਸਪੀ ਨੂੰ ਇਮੀਡੀਏਟਲੀ ਟ੍ਰਾਂਸਫਰ ਕਰਨੀ ਚਾਹੀਦੀ ਆ, ਇੱਥੋਂ ਦੇ ਡੀਐਸਪੀ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਚਾਹੀਦਾ।
ਪੰਚਾਇਤੀ ਚੋਣਾਂ ਦੇ ਵਿੱਚ ਤੁਹਾਨੂੰ ਆਉਣ ਦੀ ਲੋੜ ਪੈ ਗਈ।
ਮੈਂ ਤੇ ਕੁਲਬੀਰ ਜੀਰੇ ਦਾ ਪਤਾ ਲੈਣ ਲਈ ਆਇਆ, ਜੇ ਪਏਗੀ, ਜੇ ਕਿ ਵਰਕਰ ਨੂੰ ਕੋਈ ਹੱਥ ਲਾਏਗਾ, ਪਹੁੰਚਾਂਗੇ ਵੀ। ਇਹ ਛੋਟੀ ਗੱਲ ਨਹੀਂ ਕਿ ਇੱਕ ਸਾਡੇ ਐਕਸ ਐਮ ਐਲ ਏ ਨੂੰ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਸੱਟਾਂ ਲੱਗ ਜਾਣ ਤੇ ਉਹ ਉਹ ਇਹ ਜੇ ਕਹਿਣ ਕਿ ਜੀ ਇਹਨਾਂ ਕੋਲ ਬੇਸਬਾਲ ਤੇ ਫੜਨ, ਫਿਰ ਕੁਲਬੀਰ ਜੀਰੇ ਤੇ ਪਰਚਾ ਬਣਾ ਕੇ ਇਹਨੂੰ ਦੇ ਦੇਣਾ ਅੰਦਰ ਕਿ ਇਹਦੇ ਨਾਲ ਜਿਹੜਾ ਤੁਰਿਆ ਜਾ ਰਿਹਾ ਸੀ ਉਹਦੇ ਕੋਲ ਬੇਸਬਾਲ ਸੀ। ਇਹਦਾ ਮਤਲਬ ਕਿ ਮੈਨੂੰ ਤਾਂ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿਹੋ ਜਿਹੀਆਂ ਗੱਲਾਂ ਕਰ ਰਿਹਾ ਇਹ। ਪੰਜਾਬ ਦਾ ਰੱਬ ਰਾਖਾ, ਪ੍ਰਮਾਤਮਾ ਕਿਰਪਾ ਕਰੇਗਾ।
ਪੰਜਾਬ ਦੀ ਲਾਅ ਐਂਡ ਆਰਡਰ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਇਹੋ ਤੁਸੀਂ ਫਿਰੋਜ਼ਪੁਰ 'ਚ ਹੀ ਵੇਖ ਲਓ, ਮੈਨੂੰ ਕੀ ਪੁੱਛ ਰਹੇ ਹੋ? ਤੁਸੀਂ ਵੇਖੋ ਕੀ ਬਣ ਰਿਹਾ। ਤੁਸੀਂ ਵੀ ਹੈਗੇ ਹੋ ਪਿੰਡਾਂ 'ਚੋਂ ਹੀ ਹੋ, ਨਸ਼ਿਆਂ ਦਾ ਕੀ ਹਾਲ ਆ ਆਪਣੇ ਪਿੰਡ 'ਚ ਹੀ ਵੇਖ ਲਿਓ ਕਿ ਕਿੱਥੋਂ ਨਸ਼ਾ ਆਉਂਦਾ ਤੇ ਕਿਵੇਂ ਆ। ਇਹ ਕਰਕੇ ਆਪਣੇ ਆਪਣੇ ਪਿੰਡ 'ਚ ਹੀ ਬਚਾ ਲਈਓ ਉਹਨੂੰ, ਉਹ ਉਹੀ ਬਹੁਤ ਵੱਡੀ ਪੰਜਾਬ ਦੀ ਸੇਵਾ। ਇਹਨਾਂ ਨੇ ਸੇਵਾ ਕਰ ਦਿੱਤੀ, ਇਹ ਤੇ ਹੁਣ ਮੇਵਾ ਲੁੱਟਣ ਲਈ ਬੈਠੇ ਨੇ।
ਕੁਝ ਲੱਗਦਾ ਇਹਨਾਂ ਦਾ ਫਿਊਚਰ?
ਫਿਊਚਰ ਇਹਨਾਂ ਦਾ ਦੱਸ ਹੀ ਦਾਂਗੇ ਸਤਾਈ 'ਚ। ਮੈਂ ਤੁਹਾਨੂੰ ਕਹਿ ਨਹੀਂ ਦਿੱਤਾ ਕਿ ਭਗਵੰਤ ਮਾਨ ਦੀ ਵਾਹਿਗੁਰੂ ਉਮਰ ਲੰਬੀ ਕਰੇ, ਜ਼ੀਰੋ ਤੇ ਲੈ ਕੇ ਆਵਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਤੁਸੀਂ ਸਾਰੀ ਗੱਲਬਾਤ ਸੁਣ ਹੀ ਲਏਗੀ। ਸੋ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ।